Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਅੰਮ੍ਰਿਤਸਰ ਜ਼ਿਲ੍ਹੇ ਦੇ ਨਜ਼ਦੀਕ ਪੈਂਦੇ ਪਿੰਡ ਥਾਂਦਾ ਵਿਖੇ 11 ਏਕੜ ਜ਼ਮੀਨ ਵਿੱਚ ਉਸਾਰੇ ਗਏ ਮਾਊਂਟ ਲਿਟਰਾ ਸਕੂਲ (ਜ਼ੀ ਲਾਰਨ ਲਿਮਟਿਡ) ਦੀ ਆਰੰਭਤਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਕੀਤੀ ਗਈ। ਮਾਊਂਟ ਲਿਟਰਾ ਸਕੂਲ ਦੀ ਨਵੀਂ ਬਣੀ ਬਿਲਡਿੰਗ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਰੱਖੇ ਗਏ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪੈਣ ਉਪਰੰਤ ਖੁੱਲ੍ਹੇ ਪੰਡਾਲ ਵਿੱਚ ਆਈਆਂ ਹੋਈਆਂ ਸੰਗਤਾਂ ਨੂੰ ਹਜ਼ੂਰੀ ਰਾਗੀ ਸ੍ਰੀ ਦਰਬਾਰ ਸਾਹਿਬ ਬਿਕਰਮਜੀਤ ਸਿੰਘ ਦੇ ਜਥੇ ਵੱਲੋਂ ਕੀਰਤਨ ਸਰਵਣ ਕਰਵਾਇਆ ਗਿਆ। ਅਰਦਾਸੀਏ ਸਿੰਘ ਗਿਆਨੀ ਸੁਖਦੇਵ ਸਿੰਘ ਜੀ ਵੱਲੋਂ ਸਕੂਲ ਦੀ ਚੜ੍ਹਦੀ ਕਲਾ ਲਈ ਅਰਦਾਸ ਕੀਤੀ ਗਈ। ਆਈਆਂ ਹੋਈਆਂ ਸੰਗਤਾਂ ਨੂੰ ਕੜਾਹ ਪ੍ਰਸ਼ਾਦੇ ਦੀ ਦੇਗ ਵਰਤਾਈ ਗਈ ਅਤੇ ਗੁਰੂ ਕੇ ਲੰਗਰ ਦਾ ਖਾਸ ਪ੍ਰਬੰਧ ਕੀਤਾ ਗਿਆ। ਇਸ ਮੌਕੇ ਮਾਊਂਟ ਲਿਟਰਾ ਸਕੂਲ ਪਿੰਡ ਥਾਂਦੇ ਦੇ ਡਾਇਰੈਕਟਰ ਕੰਵਰ ਮੁਬਾਰਕ ਸਿੰਘ ਵੱਲੋਂ ਆਏ ਹੋਏ ਪਤਵੰਤੇ ਸੱਜਣਾਂ ਨੂੰ ਜੀ ਆਇਆਂ ਆਖਿਆ ਗਿਆ ਅਤੇ ਦੱਸਿਆ ਗਿਆ ਕਿ ਜ਼ਿਲ੍ਹਾ ਅੰਮ੍ਰਿਤਸਰ ਵਿੱਚ ਮਾਊਂਟ ਲਿਟਰਾ ਸਕੂਲ (ਜ਼ੀ ਲਾਰਨ ਲਿਮਟਿਡ) ਦੀ ਇੱਕੋ ਇੱਕ ਇਹ ਬ੍ਰਾਂਚ ਹੈ ਅਤੇ ਸਕੂਲ ਦੀ ਆਰੰਭਤਾ ਮੌਕੇ ਜੋ ਬੱਚੇ ਸਕੂਲ ਵਿੱਚ ਦਾਖਲ ਹੋਏ, ਉਹਨਾਂ ਦੀ ਦਾਖਲਾ ਫੀਸ ਅੱਜ ਫਰੀ ਕੀਤੀ ਗਈ ਸੀ ਅਤੇ ਅੱਜ ਤੱਕ 300 ਦੇ ਕਰੀਬ ਬੱਚੇ ਸਕੂਲ ਵਿੱਚ ਦਾਖਲਾ ਲੈ ਚੁੱਕੇ ਹਨ। ਇਸ ਸਕੂਲ ਵਿੱਚ ਬੱਚਿਆਂ ਦੇ ਸੁਨਹਿਰੀ ਭਵਿੱਖ ਨੂੰ ਉਜਵਲ ਕਰਨ ਲਈ ਆਧੁਨਿਕ ਤਰੀਕੇ ਨਾਲ ਪੜ੍ਹਾਇਆ ਜਾਵੇਗਾ। ਅੰਮ੍ਰਿਤਸਰ ਤੋਂ ਬਿਊਰੋ ਰਿਪੋਰਟ।
ਸਹਾਈ ਹੋ ਕੇ ਰਾਸ ਕਰਨੇ।
मेरा नाम सब्यसाची चैटर्जी है। मैं जी लर्न से सीनियर ऑपरेशन मैनेजर हूँ माउंट लिट्रा जी स्कूल का।
ਪੜ੍ਹ ਰਹੇ ਵਿਦਿਆਰਥੀਆਂ ਦੇ ਸੀਸ ਤੇ ਮਿਹਰ ਭਰਿਆ ਹੱਥ ਰੱਖ ਕੇ ਲੁਮੇਰੀ ਆਰਜਾ, ਉੱਚੀ ਸੁੱਚੀ ਵਿਦਿਆ ਦੇ ਦਾਨ, ਮਾਪਿਆਂ ਦੇ ਆਗਿਆਕਾਰ, ਦੇਸ਼ ਕੌਮ ਪੰਥ ਦੇ ਵਫਾਦਾਰ ਹੋਣ ਦੇ ਮਾਣ ਬਖਸ਼ਣੇ।
तो अगर देखें तो जी लर्न पूरी 110 सिटीज़ में अप्रॉक्सीमेटली 140 के करीब स्कूल्स को ऑपरेट करता है।
ਆਈ ਹੋਈ ਸੰਗਤ ਸਮੁੱਚੀ ਮੈਨੇਜਮੈਂਟ ਦੀਆਂ ਤਨ ਕਰਕੇ, ਮਨ ਕਰਕੇ, ਧਨ ਕਰਕੇ ਭਰੀਆਂ ਹਾਜ਼ਰੀਆਂ ਦਰ ਤੇ।
आज एक नया स्कूल हम लोगों ने लॉन्च किया अमृतसर में, खंडे में, और हमें बहुत उम्मीद है कि जैसे हमारे बाकी जगह पे जिस यूनिफॉर्मिटी के साथ स्कूल चलाते हैं, उसी तरीके से हम यहाँ पे स्कूल चलाएंगे। और with support of Mubarak ji, Gurkirat ji and हमारे जो यहाँ के प्रिंसिपल मैम हैं, मैम, उनके 30 साल की एक्सपीरियंस है। She is very renowned educationist. So उनके लीडरशिप के अंडर ये स्कूल बहुत अच्छा ग्रो करेगा।
ਲਿਟਰਜੀ ਸਕੂਲ ਨਾਮੀ ਵਿਦਿਆ ਅਦਾਰੇ ਦੀ ਦਾਤ ਬਖਸ਼ਿਸ਼ ਕਰਕੇ ਨਿਵਾਜਿਆ।
मैं सबको ये आश्वासन देना चाहता हूँ कि
ਸਮੁੱਚੇ ਪਰਿਵਾਰ ਬਖਸ਼ੇ ਹੋਏ ਵਿਦਿਅਕ ਅਦਾਰੇ ਅੰਦਰ ਪਰਸੋਂ ਰੋਜ਼ ਤੋਂ ਆਪ ਜੀ ਦੇ ਮੁਬਾਰਕ ਚਰਨ ਪਵਾ ਕਰਕੇ ਧੁਰ ਕੀ ਬਾਣੀ ਆਈ ਦੇ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਕਰਵਾਏ ਸਨ।
आप लोग एडमिशन, अपने बच्चे की एडमिशन कराइए और मैं इस बात की बहुत कॉन्फिडेंट हूँ कि आप कुछ ही दिन बाद, कुछ ही दिनों में आप अपने बच्चों में जो डेवलपमेंट देखेंगे वो बिल्कुल डिफरेंट होगा।
ਸਤਿਗੁਰ ਜੀ, ਆਪ ਜੀ ਦੀ ਮਿਹਰ, ਕਿਰਪਾ, ਬਖਸ਼ਿਸ਼, ਰਹਿਮਤ ਸਦਕਾ ਗੁਰਬਾਣੀ ਦੇ ਭੋਗ ਨਿਰਵਿਘਨਤਾ ਸਹਿਤ ਪਾਏ ਗਏ।
हमारा फोकस हमेशा रहता है कि हॉलिस्टिक डेवलपमेंट के लिए, एक बच्चे के हॉलिस्टिक डेवलपमेंट के लिए हमारा pedagogy is very unique, हमारा teaching methodology is very unique and ये यूनिफॉर्म है अक्रॉस इंडिया।
ਭੋਗ ਤੋਂ ਉਪਰੰਤ ਰਾਜਾਨ ਰਾਜ, ਭਾਨਾਨ ਭਾਨ, ਦੇਵਾਨ ਦੇਵ, ਉਪਮਾ ਮਹਾਨ। ਐਸੇ ਦੀਨ ਦਿਆਲ ਸਤਿਗੁਰ ਜੀਓ, ਆਪ ਜੀ ਦੇ ਖੁੱਲੇ ਪੰਡਾਲ ਅੰਦਰ ਪ੍ਰਕਾਸ਼ ਕਰਨ ਤੋਂ ਉਪਰੰਤ ਆਪ ਜੀ ਦੀ ਪਾਵਨ ਪਵਿੱਤਰ ਹਜ਼ੂਰੀ।
हम लोग यहाँ पे जो पैडागॉजी फॉलो कर रहे हैं, वही पैडागॉजी हम लोग बाकी शहरों में भी फॉलो करने वाले हैं। सेशन अप्रैल से शुरू होने वाला है।
ਸੋ ਸਾਡਾ ਜਿਹੜਾ ਸਕੂਲ ਹੈਗਾ ਹੈ, ਉਹ ਅਕੈਡਮਿਕਸ, ਸਕਿੱਲਸ, ਵੈਲਿਊਜ਼ ਦੇ ਉੱਪਰ ਤੇ ਫੋਕਸ ਕਰ ਹੀ ਰਿਹਾ ਹੈ। ਉਹਦੇ ਨਾਲ ਨਾਲ ਅਸੀਂ ਡਿਵਿਨਿਟੀ ਦੇ ਉੱਪਰ ਬੱਚਿਆਂ ਨੂੰ ਜਿਹੜਾ ਹੈ ਸ਼ਬਦ ਕੀਰਤਨ, ਗੁਰਬਾਣੀ ਦੇ ਨਾਲ ਵੀ ਜੋੜਾਂਗੇ ਔਰ ਜਿਸ ਤਰ੍ਹਾਂ ਮਾਰਸ਼ਲ ਆਰਟ ਹੈ, ਗੱਤਕਾ, ਤਾਇਕਵਾਂਡੋ, ਜੂਡੋ, ਉਹਨਾਂ ਦੇ ਉੱਪਰ ਵੀ ਅਸੀਂ ਫੋਕਸ ਕਰ ਰਹੇ ਹਾਂ ਤਾਂ ਕਿ ਬੱਚੇ ਜਿਹੜੇ ਹੈ ਹਰ ਤਰ੍ਹਾਂ ਦੇ ਉਹਨਾਂ ਸਰਵ ਪੱਖੀ ਵਿਕਾਸ ਜਿਹੜਾ ਉਹਨਾਂ ਦਾ ਹੋ ਸਕੇ।